Waheguru ji ਕਾ ਖਾਲਸਾ, waheguru ਜੀ ਕੀ ਫਤਿਹ। Waheguru ਜੀ, ਪੰਜ ਖੰਡ ਕਿਹਨੂੰ ਕਿਹਾ ਗਿਆ ਹੈ ਅਤੇ japjisahib ਦੀ ਕਿਹੜੀ ਪੌੜੀਆਂ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਨੇ ਇਹਨਾਂ ਪੰਜ ਖੰਡਾਂ ਦੀ ਵਿਆਖਿਆ ਕੀਤੀ ਹੋਈ ਹੈ? Waheguru ਜੀ, ਅੱਜ ਆਪਾਂ ਇਸ ਵੀਡੀਓ ਰਾਹੀਂ ਇਹਨਾਂ ਪੰਜ ਖੰਡਾਂ ਬਾਰੇ ਜਾਣਾਂਗੇ ਤੇ ਇਹਨਾਂ ਦੇ ਬਾਰੇ ਵਿਸਤਾਰ ਨਾਲ ਗੱਲ ਕਰਾਂਗੇ। Japjisahib ਦੀ ਪੌੜੀ ਚੌਂਤੀ ਤੋਂ ਅਠੱਤੀ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਨੇ ਪ੍ਰਭੂ ਨੂੰ ਮਿਲਣ ਦੇ ਰਾਹ ਵਿੱਚ ਮਨੁੱਖੀ ਜੀਵਨ ਦੀ ਆਤਮਿਕ ਅਵਸਥਾ ਦੇ ਪੰਜ ਪੜਾਵਾਂ ਦੀ ਵਿਆਖਿਆ ਕੀਤੀ ਹੈ, ਜਿਨ੍ਹਾਂ ਨੂੰ ਪੰਜ ਖੰਡ ਕਿਹਾ ਗਿਆ ਹੈ। ਇਹ ਪੰਜ ਖੰਡ ਕ੍ਰਮਵਾਰ ਮਨੁੱਖ ਦੀ ਆਤਮਾ ਦੀ ਸੱਚੇ ਅਕਾਲ ਪੁਰਖ ਵੱਲ ਵੱਧਦੀ ਹੋਈ ਅਵਸਥਾ ਨੂੰ ਦਰਸਾਉਂਦੇ ਹਨ। ਇਹ ਪੰਜ ਖੰਡ ਕਿਹੜੇ ਹਨ? ਆਓ ਇਹਨਾਂ ਪੰਜ ਖੰਡਾਂ ਬਾਰੇ ਵਿਸਤਾਰ ਨਾਲ ਗੱਲ ਕਰੀਏ। ਪਹਿਲਾ ਖੰਡ ਪਹਿਲਾ ਖੰਡ ਹੈ ਧਰਮ ਖੰਡ, ਭਾਵ ਕਰਮ ਅਤੇ ਧਰਮ ਦਾ ਖੇਤਰ। ਇਸ ਅਵਸਥਾ ਵਿੱਚ ਮਨੁੱਖ ਨੂੰ ਚੰਗੇ ਅਤੇ ਮੰਦੇ ਦੀ ਸਮਝ ਆਉਂਦੀ ਹੈ ਕਿ ਕੌਣ ਚੰਗਾ ਹੈ ਕਿ ਕੌਣ ਮਾੜਾ ਹੈ, ਅਤੇ ਪਤਾ ਲੱਗਦਾ ਹੈ ਕਿ ਜੀਵਨ ਵਿੱਚ ਕਿਰਤ ਕਰਨਾ, ਸੱਚ ਬੋਲਣਾ ਤੇ ਧਰਮ ਦੇ ਰਾਹ ਤੇ ਚੱਲਣਾ ਕਿੰਨਾ ਕੁ ਜ਼ਰੂਰੀ ਹੈ। ਇੱਥੇ ਆਦਮੀ ਨੂੰ ਇਹ ਪਤਾ ਲੱਗਦਾ ਹੈ ਕਿ ਉੱਪਰ ਕੋਈ ਹੈ ਜੋ ਨਿਆਂ ਕਰਨ ਵਾਲਾ ਹੈ ਤੇ ਕੀਤੇ ਹੋਏ ਹਰ ਇੱਕ ਕਰਮ ਦਾ ਅੰਤ ਵਿੱਚ ਹਿਸਾਬ ਹੋਣਾ ਹੈ। ਇਸ ਲਈ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਹਨ ਅਤੇ ਚੰਗੇ ਕਰਮ ਕਰ ਅਤੇ ਆਪਣੀ ਜ਼ਿੰਦਗੀ ਨੂੰ ਸੱਚ ਦੇ ਰਾਹ ਤੇ ਚਲਾਉਣਾ ਚਾਹੀਦਾ ਹੈ। ਦੂਜਾ ਖੰਡ ਗਿਆਨ ਖੰਡ, ਭਾਵ ਗਿਆਨ ਅਤੇ ਸਮਝ ਦਾ ਖੇਤਰ। ਇਸ ਪੜਾਅ ਵਿੱਚ ਮਨੁੱਖ ਦੀ ਸੋਚ ਖੁੱਲ੍ਹਦੀ ਹੈ, ਉਹਨੂੰ ਸਮਝ ਆਉਂਦੀ ਹੈ, ਉਹ ਸ੍ਰਿਸ਼ਟੀ, ਪਰਮਾਤਮਾ ਤੇ ਜੀਵਨ ਦੇ ਮੂਲ ਸਵਾਲਾਂ ਬਾਰੇ ਸੋਚਦਾ ਹੈ। ਇੱਥੇ ਆਦਮੀ ਨੂੰ ਗੁਰੂ ਦੀ ਬਾਣੀ ਰਾਹੀਂ ਆਤਮਿਕ ਗਿਆਨ ਮਿਲਦਾ ਹੈ, ਜਿਸ ਰਾਹੀਂ ਉਹ ਨਿਰੰਕਾਰ ਨੂੰ ਜਾਣਨ ਲੱਗ ਪੈਂਦਾ ਹੈ। ਤੀਜਾ ਖੰਡ ਸਰਮ ਖੰਡ, ਭਾਵ ਮਿਹਨਤ ਅਤੇ ਆਤਮਿਕ ਸਾਧਨਾ ਦਾ ਖੇਤਰ। ਇੱਥੇ ਆਦਮੀ ਆਪਣੀ ਆਤਮਾ ਨੂੰ ਸਾਧਣ ਦੀ ਕੋਸ਼ਿਸ਼ ਕਰਦਾ ਹੈ।
ਕਿ ਆਪਣੀ ਆਤਮਾ ਨੂੰ ਕਿੱਦਾਂ ਸਾਧਨਾ ਹੈ। ਉਹ ਮੋਹ, ਹੰਕਾਰ, ਲਾਲਚ ਵਰਗੀਆਂ ਬੁਰਾਈਆਂ ਤੋਂ ਛੁਟਕਾਰਾ ਪਾਉਣ ਦੀ ਮਿਹਨਤ ਕਰਦਾ ਹੈ। ਇਹ ਆਤਮਿਕ ਮਿਹਨਤ ਦਾ ਪੜਾਅ ਹੈ ਜਿੱਥੇ ਆਦਮੀ ਆਪਣੀ ਸੋਚ, ਕਰਮ ਤੇ ਜੀਵਨ ਸ਼ੈਲੀ ਨੂੰ ਨਿਖਾਰਦਾ ਹੈ ਅਤੇ ਇੱਥੇ ਹੀ ਉਸ ਦੀ ਬੁੱਧੀ ਘੜੀ ਜਾਂਦੀ ਹੈ। ਚੌਥਾ ਖੰਡ ਕਰਮ ਖੰਡ, ਭਾਵ ਕਿਰਪਾ ਦਾ ਖੇਤਰ। ਇਸ ਪੜਾਅ ਵਿੱਚ ਪਰਮਾਤਮਾ ਦੀ ਕਿਰਪਾ ਨਾਲ ਆਦਮੀ ਅੰਦਰੋਂ ਪਵਿੱਤਰ ਹੋ ਜਾਂਦਾ ਹੈ। ਉਹ waheguru ਦੀ ਰਜ਼ਾ ਵਿੱਚ ਰਹਿੰਦਾ ਹੈ ਤੇ ਉਸ ਦੇ ਅੰਦਰੋਂ ਹਉਮੈ ਮੁੱਕ ਜਾਂਦੀ ਹੈ। ਉਹ ਨਿਰਭਉ, ਨਿਰਵੈਰ ਤੇ ਕਿਰਪਾਲ ਬਣ ਜਾਂਦਾ ਹੈ। ਪੰਜਵਾਂ ਖੰਡ ਸੱਚਖੰਡ, ਭਾਵ ਸੱਚ ਦਾ ਖੇਤਰ। ਇਹ ਆਤਮਿਕ ਉਚਾਈ ਦੀ ਆਖਰੀ ਅਵਸਥਾ ਹੈ। ਇੱਥੇ ਆਦਮੀ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਂਦਾ ਹੈ। ਇੱਥੇ ਆਦਮੀ waheguru ਵਿੱਚ ਰਮ ਜਾਂਦਾ ਹੈ। ਉਹਨੂੰ ਕੋਈ ਹਉਮੈ ਨਹੀਂ ਰਹਿੰਦੀ ਤੇ ਉਹ ਸਦਾ ਲਈ ਆਤਮਿਕ ਆਨੰਦ ਵਿੱਚ ਟਿਕ ਜਾਂਦਾ ਹੈ। ਇਹ ਸਦਾ ਕਾਇਮ ਰਹਿਣ ਵਾਲੀ ਸੱਚਾਈ ਹੈ, ਆਨੰਦ ਤੇ ਸ਼ਾਂਤੀ ਦੀ ਅਵਸਥਾ ਹੈ। ਇੱਥੇ ਕੋਈ ਦੁੱਖ ਨਹੀਂ, ਕੋਈ ਮਾਇਆ ਨਹੀਂ, ਸਿਰਫ ਰੱਬ ਹੀ ਰੱਬ ਹੈ। waheguru ਜੀ, ਅਖੀਰ 'ਚ ਆਪਾਂ ਗੱਲ ਕਰਾਂਗੇ ਧਰਮ ਦੀ ਸਮਝ, ਅਸਲੀ ਗਿਆਨ ਦੀ ਸੋਝੀ, ਆਤਮਿਕ ਸ਼ਰਮ ਅਤੇ ਖੁਦ ਉੱਤੇ ਮਿਹਨਤ ਤੇ waheguru ਦੀ ਕਿਰਪਾ ਤੇ ਸੱਚ ਦੀ ਪ੍ਰਾਪਤੀ। ਇਹ ਸੀ ਪੰਜ ਖੰਡ ਜਿਨ੍ਹਾਂ ਦਾ japjisahib ਦੀ ਪੌੜੀ ਚੌਂਤੀ ਤੋਂ ਅੜਤੀ ਦੇ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਆਪ ਵਿਆਖਿਆ ਕੀਤੀ ਹੈ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।